ਦਿੱਲੀ ਤੋਂ ਅੱਜ ਕੱਲ ਪਕੌੜਾ ਦਲ ਇੱਥੇ ਪਹੁੰਚ ਆਇਆ। ਕਿਹਨਾਂ ਕਰੀ ਅਸੀਂ ਡਰੱਗਸ ਉੱਤੇ ਬਹੁਤ ਜ਼ੋਰਦਾਰ ਵਾਰ ਕਰ। ਕਿੰਨਾ ਜ਼ੋਰਦਾਰ ਵਾਰ ਕਰ ਦਿੱਤਾ ਹੈ ਜੀ ਦੇਖੋ ਕੇਜਰੀਵਾਲ ਵੀ ਉਸ ਤੋਂ ਫ੍ਰੀ ਹੋ ਗਿਆ ਉਹ ਵੀ ਪੰਜਾਬ ਆ ਕੇ ਬੈਠ ਗਿਆ ਇੰਨਾ ਜ਼ੋਰਦਾਰ ਅਸੀਂ ਵਾਰ ਕਰ। ਮੈਂ ਜ਼ਰੂਰ ਇਹ ਪੁੱਛਣਾ ਚਾਹਣਾ ਭਗਵੰਤ ਮਾਨ ਜੀ ਨੂੰ ਇਹਦਾ ਕੱਲ ਦਾ ਜੀਸੀਬੀ ਦੀ ਫੋਟੋ ਦਿਖਾਉਂਦੇ ਪਏ ਜੇ ਇਹ ਜੀਸੀਪੀ ਹੁਣ ਤੱਕ ਪਿਛਲੇ 3 ਸਾਲ ਤੋਂ ਕਿੱਥੇ ਜੰਗ ਖਾ ਰਹੀ ਸੀਗੀ? ਔਰ ਕੇਵਲ ਹੁਣ ਅਰਵਿੰਦ ਕੇਜਰੀਵਾਲ ਨੂੰ ਇੱਕ ਮਸੀਹਾ ਦੇ ਤੌਰ ਤੇ ਪੇਸ਼ ਕਰਨਾ ਜਿਹੜਾ ਦਿੱਲੀ ਤੋਂ ਭਗੌੜਾ ਹੈ ਉਸ ਨੂੰ ਦਿਖਾਉਣਾ ਕਿ ਕੇਜਰੀਵਾਲ ਜੀ ਪੰਜਾਬ ਚ ਆ ਗਏ ਨੇ ਹੁਣ ਕੰਮ ਸ਼ੁਰੂ ਹੋ ਗਏ। ਤੇ ਆਪ ਦਾ ਨਾਮ ਹੀ ਬਿਮਾਰੀ ਆ ਜਿਹੜੀ ਦਿੱਲੀ ਨੂੰ ਉਜਾੜ ਕੇ ਹੁਣ ਪੰਜਾਬ ਵਾਲੇ ਪਾਸੇ ਮੂੰਹ ਕਰ ਲਿਆ। 10 ਸਾਲ ਜੇ ਦਿੱਲੀ ਨੂੰ ਉਜਾੜਦੇ ਰਹੇ ਔਰ ਕਹਿੰਦੇ ਰਹੇ ਸਾਡਾ ਮਾਡਲ ਆ ਮਾਡਲ ਆ ਮਾਡਲ ਆ ਉਹ ਸਾਰਾ ਮਾਡਲ ਅਸੀਂ ਪੰਜਾਬ ਚ ਲੈ ਕੇ ਆਉਣਾ ਹੈ। ਹੁਣ ਇੱਥੇ ਹੀ ਮਨੀਸ਼ ਸੁਸੋਦੀਆ ਜੀ ਘੁੰਮਦੇ ਪਏ ਨੇ ਇੱਥੇ ਸਤਿੰਦਰ ਜੈਨ ਘੁੰਮਦੇ ਪਏ ਨੇ। ਇਹ ਗੱਡੀਆਂ ਦੇ ਕਾਫਲੇ ਨਾਲ 100 ਕਮਾਂਡੋ ਦੇ ਨਾਲ ਬੁਲਟ ਪ੍ਰੂਫ ਗੱਡੀਆਂ ਲੈਂਡ ਕਰੂਜ਼ਰ ਦੇ ਨਾਲ ਫਾਇਰ ਬਰਗੇਰ ਦੀਆਂ ਗੱਡੀਆਂ ਰੈਮਬਲੈਂਸ ਨਾਲ ਇੱਕ ਹੋਰ ਦਿੱਲੀ ਦੇ ਮਾਲਕ ਜਿਹੜੇ ਆਪ ਲੋਕ ਦੱਸਦੇ ਸੀ ਅੱਜਕੱਲ੍ਹ ਕਰਾਇਦਾਰ ਵੀ ਨਹੀਂ ਰਹੇ ਉਹ ਇੱਥੇ ਆਏ ਹੋ ਇਹਨੇ ਵੀ ਪਾਸ ਨਾ ਕਰ। ਕੁਝ ਕਹ ਰਹੇ ਨੇ ਇਸ ਪਾਸਨਾ ਦੇ ਨਾਮ ਉੱਤੇ ਭਗਵੰਤ ਮਾਨ ਨੂੰ ਹਟਾਉਣਾ ਹੈ। ਕੁਝ ਕਹ ਰਹੇ ਨੇ ਇਸ ਪਾਸਨਾ ਦੇ ਨਾਮ ਦੇ ਉੱਤੇ ਰਾਜ ਸਭਾ ਚ ਜਾਣਾ ਹੈ। ਯਾ ਤਾਂ ਦਿੱਲੀ ਦੇ ਲੋਕਾਂ ਨੇ ਇਹ ਕਹਿੰਦਾ ਸੀ ਮੈਂ ਦਿੱਲੀ ਦਾ ਮਾਲਕ ਹਾਂ। ਦਿੱਲੀ ਲੋਕਾਂ ਨੂੰ ਕਰਾਇਦਾਰ ਜੋਗਾ ਨਹੀਂ ਛੱਡਿਆ। ਅੱਜ ਮੈਂ ਵਿਸ਼ੇਸ਼ ਤੌਰ ਤੇ ਜੋ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਬੜੇ ਲੰਬੇ ਸਮੇਂ ਤੋਂ ਬਾਅਦ ਅਰਸੇ ਤੋਂ ਬਾਅਦ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਐਸਆਈਟੀ ਬਣਾਈ ਸੀ 2014 ਦੇ ਅੰਦਰ ਉਸ ਐਸਆਈਟੀ ਨੇ ਬਣਨ ਤੋਂ ਬਾਅਦ ਜੋ 1984 ਦੇ ਸਿੱਖ ਕਤਲੇਆਮ ਦੇ ਵੱਡੇ ਦੋਸ਼ੀ ਸੀ ਸੱਜਨ ਕੁਮਾਰ ਜਗਦੀਸ਼ ਟਾਈਟਲਰ ਐਸੀ ਗੁਨਾਹਗਾਰਾਂ ਦੇ ਉੱਤੇ ਕਾਰਵਾਈ ਸ਼ੁਰੂ ਹੋਈ ਔਰ ਹੁਣ ਸੱਜਨ ਕੁਮਾਰ ਨੂੰ ਦੂਸਰੇ ਕੇਸ ਅੰਦਰ ਉਮਰ ਕੈਦ ਹੋਈ ਆ ਇਹ ਬੜੀ ਲੰਬੀ ਜਦੋ ਜਿਹਦਾ ਸ਼ਹਿਦ ਦੇਸ਼ ਦੇ ਇਤਿਹਾਸ ਅੰਦਰ ਵਾਹ ਇੱਕ ਕੇਸ ਆ ਜਿਸ ਕੇਸ ਅੰਦਰ 40 ਸਾਲ ਬਾਅਦ ਇਨਸਾਫ ਮਿਲਿਆ 40 ਸਾਲ ਬਾਅਦ ਸੱਜਨ ਕੁਮਾਰ ਜੋ 1984 ਦਾ ਮੁੱਖ ਦੋਸ਼ੀ ਆ ਰਾਜੀਵ ਗਾਂਧੀ ਦੇ ਕਹਿਣ ਦੇ ਉੱਤੇ ਸੱਜਨ ਕੁਮਾਰ ਜਗਦੀਸ਼ ਟਾਈਟਲਰ ਐਚ ਕੇ ਐਲ ਪਗੜ ਧਰਮਦਾਸ ਸ਼ਾਸਤਰੀ ਕਮਲਨਾਥ ਔਰ ਲੜੀ ਤਮਾਕਨ ਐਸੇ अनेका ਲੋਕ ਸੀਗੇ ਜਿਨ੍ਹਾਂ ਨੇ ਉਸ ਵੇਲੇ ਇਸ ਕਤਲਿਆਂ ਨੂੰ ਅੰਜਾਮ ਦਿੱਤਾ ਔਰ ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ ਕਿਸੇ ਨੂੰ ਐਮਪੀ ਬਣਾਇਆ ਕਿਸੇ ਨੂੰ ਮੁੱਖ ਮੰਤਰੀ ਬਣਾਇਆ ਐਮਐਲਏ ਬਣਾਏ ਕਾਉਂਸਲਰ ਬਣਾਏ ਮੈਂ ਤੁਹਾਨੂੰ ਇਹ ਜ਼ਰੂਰ ਜਾਣਕਾਰੀ ਦੇਣਾ ਚਾਹਣਾ 1984 ਦੇ ਸਿੱਖ ਕਤਲਿਆਂ ਦੀ ਐਸਆਈਟੀ ਜਿਹੜੀ ਬਣੀ ਆ ਉਹ ਦਿਨ ਦਾ ਜਿਹੜੇ ਸਜਾਵਾਂ ਹੋਈਆਂ ਨੇ ਬਹੁਤ ਸਿਟਿੰਗ ਕਾਉਂਸਲਰ ਜਿਹੜੇ ਕਾਂਗਰਸ ਵੇਲੇ ਦੇ ਕਾਉਂਸਲਰ ਸੀਗੇ ਐਮਐਲ ਦੇ ਸੀਗੇ ਐਮਪੀ ਸੀਗੇ ਸਭ ਉਹੀ ਨੇ ਕਿਉਂਕਿ ਕਾਂਗਰਸ ਨੇ ਨਾਲ ਸਭ ਨੂੰ ਇਨਾਮ ਦਿੱਤੇ ਸੀਗੇ ਹੁਣ ਜਿਸ ਕੇਸ ਅੰਦਰ ਅਸੀਂ ਅੱਜ ਆਏ ਸੀ ਤੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਬੀਜੇਪੀ ਨੇ ਮਹੌਲੀ ਦੇ ਅੰਦਰ ਸਾਡੇ ਵਿਸ਼ੇਸ਼ ਸਾਹਿਬ ਦੀ ਅਗਵਾਈ ਚ ਇੱਕ ਪ੍ਰੋਗਰਾਮ ਰੱਖਿਆ ਸੀਗਾ ਜੋ ਗੁਰਦੁਆਰਾ ਸਾਹਿਬ ਵਿਖੇ ਸ਼ੁਕਰਾਨੇ ਦਾ ਸਮਾਗਮ ਸੀਗਾ ਔਰ ਉੱਥੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਜੋ ਸਾਨੂੰ ਇਹ ਲੰਬੇ ਸਮੇਂ ਤੋਂ ਬਾਅਦ ਇਹ ਗੁਰੂ ਸਾਹਿਬ ਦੀ ਰਹਿਮਤ ਬਖਸ਼ਿਸ਼ ਔਰ ਬਲ ਮਿਲਿਆ ਔਰ ਇਸ ਕੇਸ ਅੰਦਰ 40 ਸਾਲ ਤੋਂ ਬਾਅਦ ਔਰ ਇਸ ਤੋਂ ਪਿਛਲੇ ਕੇਸ ਅਜਨ ਕੁਮਾਰ ਦੇ ਅੰਦਰ ਲਗਭਗ 33 ਸਾਲ ਤੋਂ ਬਾਅਦ ਅਸੀਂ ਇਨਸਾਫ ਲੈਣ ਚ ਕਾਮਯਾਬ ਹੋਏ ਸੀ ਜਗਦੀਸ਼ ਟੈਕਟਰ ਦੀ ਜਿਹਦੀ ਕਾਂਗਰਸ ਨੇ ਜਿਸ ਨੂੰ ਐਸਆਈਟੀ ਬਣਾ ਕੇ ਕਲੀਨ ਚਿੱਟ ਦੇ ਦਿੱਤੀ ਸੀਗੀ ਮਾਫ ਕਰਨਾ ਜਿਹਨੂੰ ਕਲੀਨ ਚਿੱਟ ਦੇ ਦਿੱਤੀ ਸੀ ਸੀਬੀਆਈ ਦੇ ਮਾਧਿਅਮ ਤੋਂ ਉਸ ਦੀ ਵੀ ਐਸਆਈਟੀ ਬਣਾ ਕੇ ਉਸ ਕੇਸ ਨੂੰ ਵੀ ਦੁਬਾਰਾ ਖੋਲ ਲਿਆ ਗਿਆ ਉਸ ਅੰਦਰ ਚਾਰ ਸ਼ੀਟ ਫਾਈਲ ਹੋ ਚੁੱਕੀ ਆ ਔਰ ਚਾਰजेस ਫਰੇਮ ਕਰਨ ਦਾ ਅੱਗੇ ਕੋਰਟ ਵੱਲੋਂ ਜਿਹੜਾ ਸੰਗਿਆਨ ਲਿਆ ਜਾ ਰਿਹਾ ਸੋ ਜਿੱਥੇ ਅਸੀਂ ਅੱਜ ਧੰਨਵਾਦ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਇੱਕ ਲੰਬੇ ਸਮੇਂ ਤੋਂ ਬਾਅਦ ਇੱਕ ਲੰਬੀ ਜਦੋਜਹਿਦ ਤੋਂ ਬਾਅਦ ਜਿੱਥੇ ਦਿੱਲੀ ਦੇ ਅੰਦਰ ਇਹਨਾਂ ਕਾਤਲਾਂ ਨੂੰ ਨਕੇਲ ਪਾ ਕੇ ਜੇਲ੍ਹਾਂ ਚ ਪਾਇਆ ਉੱਥੇ ਹੀ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਦੇਸ਼ ਦੇ ਅਲੱਗ-ਅਲੱਗ ਕੋਨਿਆਂ 'ਚ ਕਾਨਪੁਰ ਅੰਦਰ ਵੀ ਲਗਭਗ ਹੁਣ ਤੱਕ 80 ਐਸੇ ਲੋਕ ਜਿਹੜੇ ਪਿਛਲੇ 3 ਸਾਲਾਂ ਦੇ ਅੰਦਰ ਲਗਭਗ 2.5 ਸਾਲਾਂ ਦੇ ਅੰਦਰ 80 ਐਸੇ ਲੋਕ ਨੇ ਜਿਹੜੇ ਐਸਆਈਟੀ ਨੇ ਹੁਣ ਤੱਕ ਅਰੈਸਟ ਕੀਤੇ ਨੇ ਕਾਨਪੁਰ ਦੇ ਸਿੱਖ ਕਤਲੇਆਮ ਅੰਦਰ ਇਹ ਵੀ ਲਗਭਗ ਸੈਂਤੀ 38 ਸਾਲਾਂ ਬਾਅਦ ਕਾਰਵਾਈ ਸ਼ੁਰੂ ਹੋਈ ਇਹ ਲੋਗ ਉਹ ਸੀਗੇ ਜਿਹੜੇ ਆਪਣੇ ਘਰਾਂ ਨਾਲ ਆਰਾਮ ਨਾਲ ਬੈਠੇ ਹੋਏ ਸੀਗੇ ਜਿਨ੍ਹਾਂ ਨੂੰ ਲੱਗਦਾ ਸੀ ਕਿ ਕਦੀ ਜ਼ਿੰਦਗੀ ਚੋਂ ਕੋਈ ਸਾਫਟਾ ਲੈ ਨਹੀਂ ਸਕਦਾ ਇਸੇ ਤਰ੍ਹਾਂ ਦਿੱਲੀ ਦੇ ਹੋਰ ਕੇਸਿਸ ਦੇ ਅੰਦਰ ਐਸਐਸਆਈਟੀ ਨੇ ਹੁਣ ਤੱਕ ਬਹੁਤ ਲੋਕਾਂ ਨੂੰ ਸਜ਼ਾਵਾ ਦਿੱਤੀਆਂ ਨੇ ਐਸਐਸਆਈਟੀ ਦੇ ਮਾਧਿਅਮ ਤੋਂ ਜਿਹੜੇ ਕੇਸ ਬੜਾਏ ਗਏ ਉਹਨਾਂ ਚ ਸਜ਼ਾਏ ਮੌਤ ਵੀ ਹੋਈਆਂ ਨੇ ਉਮਰ ਕੈਦ ਵੀ ਹੋਈਆਂ ਨੇ ਲੋਕਾਂ ਨੂੰ ਔਰ ਇਹ ਸਾਰੇ ਉਹ ਕਤਲਿਆਮ ਕਰਨ ਵਾਲੇ ਕਾਤਲ ਨੇ ਜਿਹੜੇ ਹੁਣ ਤੱਕ ਬਿਲਕੁਲ ਬੇਖੌਫ ਹੋ ਕੇ ਘੁੰਮਦੇ ਸੀ ਉਹਨਾਂ ਦੇ ਤਾਂ ਕੇਸ ਵੀ ਦਰਜ ਨਹੀਂ ਹੋਏ ਸੀ ਐਸਆਈਟੀ ਨੇ ਆ ਕੇ ਐਸੇ ਅਨੇਕਾਂ ਕੇਸਾਂ ਨੂੰ ਖੋਲ ਕੇ ਤੇ 1984 ਦੇ ਸਿੱਖ ਕਤਲੇਆਮ ਕਰਨ ਵਾਲਿਆਂ ਨੂੰ ਸਜ਼ਾਵਾ ਦਿੱਤੀਆਂ ਨੇ ਸੋ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ ਇਹ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੁਡੀਸ਼ਰੀ ਦਾ ਧੰਨਵਾਦ ਕਰਦੇ ਹਾਂ ਔਰ ਖਾਸ ਤੌਰ ਤੇ ਮੈਂ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਇਸ ਲੜਾਈ ਨੂੰ ਲੜਨ 'ਚ ਬਹੁਤ ਵੱਡਾ ਯੋਗਦਾਨ ਦਿੱਤਾ ਕੋਈ ਗਵਾਹੀ ਦੇਣ ਵਾਸਤੇ ਤਿਆਰ ਨਾ ਹੋਵੇ ਜਦੋਂ ਪਰਿਵਾਰਾਂ ਨੇ ਆਪਣੇ ਸਾਹਮਣੇ ਇੰਨਾ ਭਿਆਨਕ ਦ੍ਰਿਸ਼ ਦੇਖਿਆ ਹੋਵੇ ਆਪਣੇ ਪਰਿਵਾਰ ਦੇ ਜੀਆਂ ਨੂੰ ਜਾਂਦਿਆਂ ਦੇਖਿਆ ਹੋਵੇ ਕਾਨੂੰਨ ਤੋਂ ਸਰਕਾਰ ਤੋਂ ਵਿਸ਼ਵਾਸ ਛੁੱਟ ਚੁੱਕਿਆ ਹੋਵੇ ਔਰ 35-35 ਸਾਲ ਤੋਂ ਇਨਸਾਫ ਨਾ ਮਿਲਿਆ ਹੋਵੇ ਫੇਰ ਵੀ ਪਰਿਵਾਰ ਦੇ ਲੋਕ ਅੱਗੇ ਆ ਕੇ ਕਹਿਣ ਕਿ ਜੇ ਸਾਨੂੰ ਇਨਸਾਫ ਮਿਲੂਗਾ ਤੇ ਅਸੀਂ ਗਵਾਹਾਂ ਗਵਾਹੀਆਂ ਦੇਣ ਨੂੰ ਤਿਆਰ ਆਂ ਸੋ ਉਹਨਾਂ ਪਰਿਵਾਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਸਾੜਾ ਇਸ ਲੜਾਈ 'ਚ ਯੋਗਦਾਨ ਪਾਇਆ ਦੂਜਾ ਦਿੱਲੀ ਤੋਂ ਅੱਜਕੱਲ ਪਕੌੜਾ ਦਲ ਇੱਥੇ ਪਹੁੰਚ ਆਇਆ ਤੁਸੀਂ ਹੱਸੇ 'ਚ ਪਕੌੜਾ ਦਲ ਨਹੀਂ ਹੈਗਾ ਇਹ ਆਪ ਦਾ ਨਾਮ ਹੀ ਬਿਮਾਰੀ ਆ ਜਿਹੜੀ ਦਿੱਲੀ ਨੂੰ ਉਜਾੜ ਕੇ ਹੁਣ ਪੰਜਾਬ ਵਾਲੇ ਪਾਸੇ ਮੂੰਹ ਕਰ ਲਿਆ ਹੈ ਫਰੈਂਕੀ ਇਸ ਗੱਲ ਦੀ ਆ 10 ਸਾਲ ਜਿਸ ਦਿੱਲੀ ਨੂੰ ਉਜਾੜਦੇ ਰਹੇ ਔਰ ਕਹਿੰਦੇ ਰਹੇ ਸਾਡਾ ਮਾਡਲ ਆ ਮਾਡਲ ਆ ਮਾਡਲ ਆ ਉਹ ਸਾਰਾ ਮਾਡਲ ਅਸੀਂ ਪੰਜਾਬ ਚ ਲੈ ਕੇ ਆਉਣਾ ਹੈ ਹੁਣ ਇੱਥੇ ਹੀ ਮਨੀਸ਼ ਸੁਸੋਦੀਆ ਜੀ ਘੁੰਮਦੇ ਪਏ ਨੇ ਇੱਥੇ ਹੀ ਸਤਿੰਦਰ ਜੈਨ ਘੁੰਮਦੇ ਪਏ ਨੇ ਕੱਲ ਦੇ ਉਹ ਵਿਵਸਨਾ ਦੇ ਨਾਮ ਉੱਤੇ 50 ਗੱਡੀਆਂ ਦੇ ਕਾਫਲੇ ਨਾਲ 100 ਕਮਾਂਡੋ ਦੇ ਨਾਲ ਬੁਲ ਪ੍ਰੂਫ ਗੱਡੀਆਂ ਲੈਂਡ ਕਰੂਜ਼ਰ ਦੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਰੈਂਬੂਲੈਂਸ ਨਾਲ ਇੱਕ ਹੋਰ ਦਿੱਲੀ ਦੇ ਮਾਲਕ ਜਿਹੜੇ ਆਪਣੂੰ ਦੱਸਦੇ ਸੀ ਅੱਜ ਕੱਲ੍ਹ ਕਰਾਇਦਾਰ ਵੀ ਨਹੀਂ ਰਹੇ ਉਹ ਇੱਥੇ ਆਏ ਹੋ ਇਹਨੇ ਵੀ ਪਾਸਨਾ ਕਰਨ ਇਹੋ ਪਾਸਨਾ ਕੈਸੀ ਆ ਕਿਸੇ ਨੂੰ ਸਮਝ ਨਹੀਂ ਆ ਰਹੀ ਅਲੱਗ-ਅਲੱਗ ਲੋਕ ਅਲੱਗ-ਅਲੱਗ ਚਰਚਾਵਾ ਬਜਾਰਜ ਕਰ ਰਹੇ ਨੇ ਕੁਝ ਕਹਿ ਰਹੇ ਨੇ ਇਸ ਪਾਸਨਾ ਦੇ ਨਾਮ ਉੱਤੇ ਭਗਵੰਤ ਮਾਨ ਨੂੰ ਹਟਾਉਣਾ ਹੈ ਕੁਝ ਕਹਿ ਰਹੇ ਨੇ ਇਸ ਪਾਸਨਾ ਦੇ ਨਾਮ ਦੇ ਉੱਤੇ ਰਾਜ ਸਭਾ ਚ ਜਾਣਾ ਹੈ ਪਰ ਮੈਨੂੰ ਹੈਰਾਨ ਕਿਸ ਗੱਲ ਦੀ ਆ ਜਿਹੜਾ ਸੰਗਿਆਨ ਤੁਹਾਨੂੰ ਲੈਣਾ ਚਾਹੀਦਾ ਉਹ ਇਹ ਆ ਤਿੰਨ ਸਾਲ ਹੋ ਗਏ ਨੇ ਸਰਕਾਰ ਸੁੱਤੀ ਪਈ ਸੀ ਜਦੋਂ ਪੰਜਾਬ ਤੇ ਡਰੱਗਸ ਚਰਮ ਸੀਮਾ ਤੇ ਸੀਗਾ ਸਕੂਲਾਂ 'ਚ ਵੀ ਨਸ਼ਾ ਪਹੁੰਚ ਚੁੱਕਿਆ ਏ ਕੋਈ ਵਰਗ ਨਹੀਂ ਬੱਚਿਆ ਜਿਹੜਾ ਇਸ ਨਸ਼ੇ ਤੋਂ ਬੱਚਿਆ ਹੋਵੇ ਹੁਣ ਕਹਦੇ ਅਸੀਂ ਡਰੱਗਸ ਦੇ ਉੱਤੇ ਬਹੁਤ ਜ਼ੋਰਦਾਰ ਵਾਰ ਕਰ ਦਿੱਤਾ ਕਿੰਨਾ ਜ਼ੋਰਦਾਰ ਵਾਰ ਕਰ ਦਿੱਤਾ ਕਹਿੰਦਾ ਜੀ ਦੇਖੋ ਕੇਜਰੀਵਾਲ ਵੀ ਉਹ ਤੋਂ ਫ੍ਰੀ ਹੋ ਗਿਆ ਉਹ ਵੀ ਪੰਜਾਬ ਆ ਕੇ ਬੈਠ ਗਿਆ ਇੰਨਾ ਜ਼ੋਰਦਾਰ ਅਸਿਵਾਰ ਕਰ ਦਿੱਤੇ ਤਿੰਨ ਸਾਲ ਕਿੱਥੇ ਸੁੱਤੇ ਸੀ ਤੁਸੀਂ ਔਰ ਕੱਲ ਮੈਂ ਪੜ੍ਹ ਰਿਆ ਸੀ ਟਵੀਟ ਜ਼ੋਰਦਾਰ ਵਾਰ ਕਿੱਡਾ ਜ਼ੋਰਦਾਰ ਆ 181000 ਰੁਪਏ ਫੜਿਆ 181000 ਜ਼ੋਰਦਾਰ ਵਾਰ ਇੰਨਾ ਹੈ ਕਿ ਕੱਲ ਭਗਵੰਤ ਮਾਨ ਜੀ ਨੇ ਹਿਸਟੋਰੀਕਲ ਕੰਮ ਕੀਤਾ ਹੈ 181000 ਰੁਪਿਆ ਡਰਗ ਮਨੀ ਫੜ ਲਈ 181 ਇੰਨਾ ਵੱਡਾ ਜ਼ੋਰਦਾਰ ਵਾਰ ਕੀਤਾ ਹੈ ਜਿਹੜੇ ਨਸ਼ਾ ਤਸਕਰ ਨੇ ਉਹ ਆਮ ਆਦਮੀ ਪਾਰਟੀ ਚ ਰਾਜ ਕਰ ਰਹੇ ਨੇ ਇੱਥੋਂ ਦੇ ਟਰੈਵਲ ਏਜੰਟ ਜਿਹੜੇ ਨੇ ਜਿਨ੍ਹਾਂ ਨੇ ਹਜ਼ਾਰਾਂ ਹਜ਼ਾਰਾਂ ਬੇਗੁਨਾ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਨਾਮ ਕਰਾ ਕਰਾ ਕੇ ਲੁੱਟ ਲੁੱਟ ਕੇ ਉਹਨਾਂ ਨੂੰ ਵਿਦੇਸ਼ਾਂ ਚ ਜੇਲਾ ਚ ਭੇਜਣ ਵਾਸਤੇ ਪੇਚ ਦਿੱਤਾ ਏ ਉਹ ਆਮ ਆਦਮੀ ਪਾਰਟੀ ਦੇ ਰਾਜ ਚ ਰਾਜ ਕਰ ਰਹੇ ਨੇ ਭਗਵੰਤ ਮਾਨ ਜੀ ਨੂੰ ਇਹ ਤੇ ਚਿੰਤਾ ਏ ਕਿ ਕੇਜਰੀਵਾਲ ਜੀ ਜਦੋਂ ਆਉਣਗੇ ਉਦੋਂ 50 ਗੱਡੀਆਂ ਦਾ ਕਾਫਲਾ ਉਹਨਾਂ ਨੂੰ ਲੈ ਕੇ ਆਊਗਾ ਭਗਵੰਤ ਮਾਨ ਜੀ ਨੂੰ ਇਹ ਚਿੰਤਾ ਨਹੀਂ ਕਿ ਜਿਨ੍ਹਾਂ ਨੇ ਪੰਜਾਬ ਦੇ ਬੇਕਸੂਰ ਲੋਕਾਂ ਦੇ ਬੱਚਿਆਂ ਨੂੰ ਵਿਦੇਸ਼ਾਂ 'ਚ ਟੱਕ-ਟੱਕ ਕੇ ਉਹਨਾਂ ਦੀਆਂ ਜ਼ਮੀਨਾਂ ਹੜੱਪ ਲਈਆਂ ਨੇ ਉਹਨਾਂ ਤੇ ਕੋਈ ਕਾਰਵਾਈ ਕਰੀਏ ਇਹਦਾ ਭਗਵੰਤ ਮਾਨ ਜੀ ਨੂੰ ਕੋਈ ਚਿੰਤਾ ਨਹੀਂ ਇਸ ਕਰਕੇ ਮੈਂ ਜ਼ਰੂਰ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਇਹ ਜਿਹੜਾ ਕੱਲ ਦਾ ਜੀਸੀਬੀ ਦੀ ਫੋਟੋ ਦਿਖਾਉਂਦੇ ਪਏ ਜੀ ਇਹ ਜੀਸੀਬੀ ਹੁਣ ਤੱਕ ਪਿਛਲੇ 3 ਸਾਲ ਤੋਂ ਕਿੱਥੇ ਜੰਗ ਖਾਰੀ ਸੀਗੀ ਇਹ ਜਿਹੜੀ ਜ਼ੋਰਦਾਰ ਵਾਰ ਕੀਤਾ ਇਹ ਦਿੱਲੀ ਹਾਰਨ ਤੋਂ ਬਾਅਦ ਤੁਹਾਨੂੰ ਪੰਜਾਬ ਚ ਇੱਥੇ ਆਇਆ ਹੈ ਇਹ ਜ਼ੋਰਦਾਰ ਵਾਰ ਜਿੱਦਾਂ ਦੀ ਸਰਕਾਰ ਬਣੀ ਸੀ ਉਸ ਦਿਨ ਦਾ ਕਿੱਥੇ ਸੀਗਾ ਜ਼ੋਰਦਾਰ ਵਾਰ ਔਰ ਜੇ ਜ਼ੋਰਦਾਰ ਵਾਰ ਚ ਤੁਹਾਨੂੰ 1,81,000 ਰੁਪਏ ਮਿਲਿਆ ਏ ਹੁਣ ਅਗਲੇ ਜ਼ੋਰਦਾਰ ਵਾਰ ਦੇ ਅੰਦਰ ਇਹਦਾ ਮਤਲਬ ਹੋ ਗਿਆ ਕਿ ਇਹ ਤੁਹਾਡਾ ਜ਼ੋਰਦਾਰ ਵਾਰ ਆ ਜਿੱਥੇ 1,81,000 ਮਿਲੂਗਾ ਵੀ ਡਰਗ ਮਨੀ 1,81,000 ਬੜੀ ਸ਼ਰਮ ਦੀ ਗੱਲ ਆ ਕੇਵਲ ਔਰ ਕੇਵਲ ਹੁਣ ਅਰਵਿੰਦ ਕੇਜਰੀਵਾਲ ਨੂੰ ਇੱਕ ਮਸੀਹਾ ਦੇ ਤੌਰ ਤੇ ਪੇਸ਼ ਕਰਨਾ ਜਿਹੜਾ ਦਿੱਲੀ ਤੋਂ ਭਗੌੜਾ ਏ ਉਸ ਨੂੰ ਦਿਖਾਉਣਾ ਕਿ ਕੇਜਰੀਵਾਲ ਜੀ ਪੰਜਾਬ ਚ ਆ ਗਏ ਨੇ ਹੁਣ ਕੰਮ ਸ਼ੁਰੂ ਹੋ ਗਏ ਨੇ ਪਰ ਇਹ ਸਾਰੀ ਕੇਜਰੀਵਾਲ ਜੀ ਦੀ ਰਣਨੀਤੀ ਆ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਅਗਿਆਕ ਕਰਨਾ ਆਇਆ ਹਾਂ ਦਿੱਲੀੋਂ ਅਸੀਂ ਤੁਹਾਨੂੰ ਭੁਜਾ ਕੇ ਨੂੰ ਇੱਥੇ ਭੁਜਾ ਭੁਜਾਤਾ ਦਿੱਲੀ ਦੇ ਲੋਕਾਂ ਨੇ ਇਹ ਕਹਿੰਦਾ ਸੀ ਮੈਂ ਦਿੱਲੀ ਦਾ ਮਾਲਿਕ ਹਾਂ ਦਿੱਲੀ ਲੋਕਾਂ ਨੂੰ ਕਿਰਾਏਦਾਰ ਜੋਗਾ ਨਹੀਂ ਛੱਡਿਆ ਹੁਣ ਤੁਹਾਡੀ ਵਾਰੀ ਆ ਜਿਹੜਾ ਸੰਜੀਵ अरोड़ा ਇਲੈਕਸ਼ਨ ਲੜ ਰਿਹਾ ਉਹਨੂੰ ਡੱਟ ਕੇ ਹਰਾਓ ਕਿਸੇ ਪਾਰਟੀ ਨੂੰ ਜਿਤਾਓ ਪਰ ਉਹਨੂੰ ਡੱਟ ਕੇ ਹਰਾਓ ਕਿਉਂਕਿ ਉਹਦਾ ਜਿੱਤਣ ਦਾ ਮਤਲਬ ਤੁਹਾਡੀ ਇੱਕ ਰਾਜ ਸਭਾ ਹੋਰ ਖੁੱਸ ਜਾਣੀ ਤੁਹਾਡੇ ਉੱਤੇ ਪਹਿਲਾਂ ਰਾਜ ਸਭਾ ਵੇਚਤੀਆਂ ਨੇ ਹੁਣ ਰਾਜ ਸਭਾ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ ਸਾਰੇ ਪੰਜਾਬ ਦੇ ਦਫ਼ਤਰਾਂ ਦੇ ਅੰਦਰ ਅਜਾਮ ਆਦਮੀ ਪਾਰਟੀ ਲੋਕਾਂ ਦਾ ਕਬਜ਼ਾ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ ਅੱਜ ਸਾਰੇ ਭਗਵੰਤ ਮਾਨ ਜੀ ਦੇ アドਵਾਈਜ਼ਰ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਲਿਆ ਲਿਆ ਕੇ ਬਿਠਾ ਦਿੱਤੇ ਨੇ ਪੰਜਾਬ ਨੂੰ ਕਬਜ਼ਾ ਕਰਨ ਦਾ ਤਰੀਕਾ ਇਹਨਾਂ ਨੇ ਲੱਭਾ ਏ ਪੰਜਾਬ ਦੇ ਰਿਸੋਰਸ ਦੇ ਦੇ ਨਾਲ ਅਜਾੜਿਆ ਜਾ ਰਿਹਾ ਹੈ ਪੰਜਾਬ ਦਾ ਕਰੋੜਾ ਰੁਪਿਆ ਅਖਬਾਰਾਂ ਦੇ ਅੰਦਰ ਇਸ਼ਤਿਹਾਰ ਲਗਾ ਕੇ ਪੰਜਾਬ ਤੋਂ ਬਾਹਰ ਉਜਾੜਿਆ ਜਾਂਦਾ ਹੈ ਪੰਜਾਬ ਦਾ ਪੈਸਾ ਕਿਉਂਕਿ ਦਿੱਲੀ ਤੇ ਬਚੀ ਨਹੀਂ ਹੁਣ ਇਹਨਾਂ ਦੇ ਕੋਲ ਹੁਣ ਤੁਹਾਡਾ ਪੈਸਾ ਲੁੱਟਣਗੇ ਅੱਗੇ ਤੇ ਤੁਹਾਡਾ ਕਈ ਕਰੋੜਾ ਲੱਗਦਾ ਸੀਗਾ ਉਹਨੂੰ ਉਹਨੂੰ 5 ਗੁਣਾ ਹੋਰ ਕਰ ਲਿਓ ਜੀ ਹੁਣ ਅਖਬਾਰਾਂ ਦੇ ਅੰਦਰ ਸੈਂਕੜੇ ਕਰੋੜਾਂ ਦਾ ਐਡ ਨਹੀਂ ਲੱਗਿਆ ਕਰੂ ਹਜ਼ਾਰਾਂ ਕਰੋੜਾਂ ਦਾ ਐਡ ਲੱਗਿਆ ਕਰੂ ਹੁਣ ਟੀਵੀਆਂ ਦੇ ਅੰਦਰ ਸੈਂਕੜੇ ਕਰੋੜ ਨਹੀਂ ਜਾਇਆ ਕਰੇਗਾ ਹਜ਼ਾਰਾਂ ਕਰੋੜ ਜਾਇਆ ਕਰੇਗਾ ਕਿਉਂਕਿ ਹੁਣ ਦਿੱਲੀ ਦੀ ਐਡ ਵੀ ਨਹੀਂ ਆਗੀ ਇਸ ਕਰਕੇ ਕੇਜਰੀਵਾਲ ਜੀ ਨੂੰ ਮਸੀਹਾ ਦਿਖਾਉਣ ਵਾਸਤੇ ਪੰਜਾਬ ਨੂੰ ਜੋ ਰੋੜਿਆ ਜਾ ਰਿਹਾ ਪੰਜਾਬ ਦੇ ਰਿਸੋਰਸਸ ਨੂੰ ਜੋ ਲੁੱਟਿਆ ਜਾ ਰਿਹਾ ਦੋਵਾਂ ਦਮਾਥਾਂ ਦੇ ਨਾਲ ਕੇਜਰੀਵਾਲ ਜੀ ਨੂੰ ਜਹਾਜ਼ਾਂ ਦੇ ਅੰਦਰ ਸੈਰ ਕਰਾਉਣ ਵਾਸਤੇ ਹੈਲੀਕਾਪਟਰਾਂ ਸੈਰ ਕਰਾਉਣ ਵਾਸਤੇ ਜੋ ਉਹਨਾਂ ਦਾ ਪੈਸਾ ਉਜਾੜਿਆ ਜਾ ਰਿਹਾ ਇਹ ਬੜੀ ਸ਼ਰਮ ਦੀ ਗੱਲ ਆ ਭਗਵ ਜਵਾਬ ਦੇਣਾ ਚਾਹੀਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਾਂ ਕੇਜਰੀਵਾਲਾ ਜਾਂ ਕੇਜਰੀਵਾਲ ਦਾ ਸੈਕਟਰੀ ਆ ਜਿਹਨੂੰ Z+ ਬੇਬਬ ਕੁਮਾਰ ਜਿਹਨੂੰ Z+ ਸੁਰੱਖਿਆ ਇੱਥੇ ਦਿੱਤੀ ਗਈ ਆ ਜਾਂ ਮੁੱਖ ਮੰਤਰੀ ਰਾਗਵ ਚੱਡਾ ਹੈ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ ਜਾਂ ਪਾਟਕਿਆ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ ਪੰਜਾਬ ਨੂੰ ਪੰਜਾਬੀਆਂ ਦੇ ਹੱਥੋਂ ਖੋਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕੇਜਰੀਵਾਲ ਜੀ ਕਦੀ ਇੱਚ ਕਾਮਯਾਬ ਨਹੀਂ ਹੋਣੀ ਸਰ ਸਾਬ ਜਿਹੜਾ ਕਿਸਾਨ ਨੂੰ ਸੋਲੋ ਚੱਲ ਰਿਹਾ ਹੈਗਾ ਆ ਵੀ ਅਸੀਂ ਸਪੱਸ਼ਟ ਤੌਰ ਤੇ ਇਹ ਚੰਗੀ ਕਿ ਕੀ ਕਹਿੰਦੇ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਬਿਲਕੁਲ ਜੀ ਕਿਸਾਨਾਂ ਦੀਆਂ ਮੰਗਾ ਵਾਸਤੇ ਜਿਹੜੀ ਗੱਲਬਾਤ ਸਰਕਾਰ ਤੇ ਸਾਡੀ ਇਨੀਸ਼िएट ਕਰਕੇ ਉਹਨਾਂ ਨਾਲ ਗੱਲਬਾਤ ਕਰ ਰਹੀ ਆ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਦੀਆਂ ਮੰਗਾਂ ਪਹਿਲ ਦੀ ਤਰ੍ਹਾਂ ਹੀ ਹੱਲ ਹੋਣੀਆਂ ਚਾਹੀਦੀਆਂ ਨੇ ਅਸੀਂ ਬਿਲਕੁਲ ਇਸ ਗੱਲ ਤੇ ਉਹਨਾਂ ਦਾ ਸਾਥ ਦਿੰਦੇ ਆ ਔਰ ਮੈਂ ਬਸ ਕਿਸਾਨ ਜਥੇਬੰਦੀਆਂ ਨੇ ਚਰਨਾ ਚੁਈ ਬੇਨਤੀ ਕਰਦਾ ਹਾਂ ਕਿ ਸਾਨੂੰ ਬਜਾਏ ਜਿੱਦਬਾਜ਼ੀ ਨਾਲ ਕਨਫਰੋਨਟੇਸ਼ਨ ਦੀ ਥਾਂ ਤੇ ਸਾਨੂੰ ਸਾਰਤਕ ਤਰੀਕਾ ਲੱਭਣਾ ਚਾਹੀਦਾ ਏ ਔਰ ਇਹਦੇ ਅੰਦਰ ਅੜਚਣ ਜਿਹੜੀ ਵੱਡੀ ਹਮੇਸ਼ਾ ਬਣਦੀ ਆ ਉਹ ਲੋਕਲ ਗਵਰਨਮੈਂਟ ਬਣਦੀ ਰਹੀ ਪੰਜਾਬ ਦੀ ਅੱਜ ਦੀ ਸਰਕਾਰ ਵੀ ਇਹ ਚਰਚਨ ਬਣਦੀ ਪਈ ਜਿਸ ਤਰ੍ਹਾਂ ਦਾ ਅੱਗ ਲਾਉਣ ਵਾਲਾ ਵਰਤੀਰਾ ਉਹਨਾਂ ਨੇ ਪਰਸੋਂ ਕੀਤਾ ਭਗਵੰਤ ਮਾਨ ਜੀ ਨੂੰ ਬਹੁਤ ਮਾਰਿਆ ਇਸ ਤਰ੍ਹਾਂ ਦੇ ਵਰਤੀਰੇ ਦੇ ਨਾਲ ਕਿ ਮੈਂ ਵੇਖ ਲੂੰਗਾ ਫਿਰ ਫਿਰ ਕਰ ਲੋ ਜੋ ਕਰਨਾ ਮੈਂ ਵੀ ਵੇਖ ਲੂੰਗਾ ਇਹ ਲਾਈਨ ਜਿਹੜੀਆਂ ਇਹ ਨਹੀਂ ਚੱਲਦੀਆਂ ਇਹਦੇ ਨਾਲ ਇੱਕ ਅੱਛੇ ਮਾਹੌਲ ਨੂੰ ਬਹੁਤ ਵੱਡੀ ਛੱਟ ਪਹੁੰਚਦੀ ਆ ਜਿਹੜੀ ਗੱਲਬਾਤ ਚੱਲ ਰਹੀ ਸੀ ਉਹਨੂੰ ਬਹੁਤ ਵੱਡੀ ਛੱਟ ਪਹੁੰਚ ਵੱਜੀ ਇਹਦੇ ਨਾਲ ਇਹਨਾਂ ਹਾਲਾਤ ਇਹਦੇ ਨਾਲ ਸਾਡੇ ਹਾਲਾਤਾਂ 'ਚ ਨੁਕਸਾਨ ਹੁੰਦਾ ਹੈ ਸੋ ਮੈਂ ਕਿਸਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਇਸ ਨੂੰ ਬੈਠ ਕੇ ਜਿਹੜੇ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ ਜਿੰਨੀ ਗੱਲਬਾਤ ਨਾਲ ਜਿਸ ਤਰ੍ਹਾਂ ਵੀ ਮਸਲਾ ਹੱਲ ਹੁੰਦਾ ਇਹ ਕਰਨਾ ਚਾਹੀਦਾ ਅੱਜ ਸਰਕਾਰ ਦੇ ਜੋ ਡਿਟੇਨਸ਼ਨ ਦੀ ਗੱਲ ਪਾਰਲਮੈਂਟ ਦੀ ਉਸ ਨੂੰ ਕਿਵੇਂ ਦੇਖਦੇ ਹੋ ਕਿਉਂਕਿ ਕਈ ਨਕਸ਼ੇ ਇਹ ਕਿਹਾ ਜਾ ਰਿਹਾ ਹੈ ਕਿ ਅੰਦੋਲਨ ਸੀ ਕਿ ਪੰਜਾਬ ਗਵਰਨਮੈਂਟ ਨੇ ਔਰ ਉਸ ਦੇ ਬਾਅਦ ਅੰਦੋਲਨ ਇਹ ਕੋ ਪੰਜਾਬ ਸਰਕਾਰ ਨੇ ਮੈਨੂੰ ਪਤਾ ਨਹੀਂ ਪੰਜਾਬ ਸਰਕਾਰ ਨੇ ਕਿੰਨੂ ਕਿੰਨੂ ਕੀਤਾ ਹੈ ਪਰ ਮੈਂ ਜਿਹੜੀ ਗੱਲ ਮੈਂ ਉਹਨਾਂ ਦਾ ਬਿਆਨ ਸੁਣਿਆ ਹੈ ਉਹ ਬੜਾ ਮੰਦਪਕ ਜੀ ਜੋ किसानों की बात हो रही है धरने किसान जो मोर्चे लगा रहे हैं और पंजाब सीएम का भी देखा, भी देखा भी है मोर्चो का ये राज्य बन गया है पंजाब तो केंद्र सरकार भी देख रही है आप पर भी प्रेशर पड़ रहा है दिल्ली किसान जाते हैं आपने भी लंगर के पीछे व्यवस्था की थी जब वो गए मेरा ये कहना है कि केंद्र सरकार इस पर क्यों नहीं अपना अपने प्रभाव से अपने प्रतिनिधि बार बार भेजे समझाने का तो भेज रहे हैं हमारे तो प्रतिनिधि बार बार नहीं लेकिन बात बन नहीं पा रही है ना हाँ, तो, ये बात है। वो, वो बात बनाने के लिए जैसे आप हैं यहाँ के हैं इस तरह के लोग आके उनसे गोल इस तरह की ऐसा तो प्रयास भी करेंगे किसान कह रहे हैं जा जा गार, गार आपने भी जो दोनों के जवाब देता हूँ आपने भी जो कहा ऐसा नहीं है हमारे पीयूष गोयल जी हमारे मंत्री हैं, जुम्मेवार हैं, उनको बातचीत तो उन्होंने करनी शुरू करी ਅਭੀ ਵੀ ਬਾਤ ਚਲੇ ਸੇ ਬੰਦ ਤੋਂ ਹੋਣੀ ਗਈ ਹੈ ਮਾਪੋਲੀ ਨੇ ਤਾਂ ਆਪ ਹੀ ਕਰ ਸਕਤੇ ਨਾ ਨਹੀਂ ਉਹ ਠੀਕ ਹੈ ਮਾਪੋਲੀ ਵੀ ਠੀਕ ਹੈ ਲੇਕਿਨ ਐਸਾ ਕਾਨੂੰਨ ਕੇ ਮੁੱਦੋਂ ਕੀ ਜਾਦੀ ਔਰ ਬਾਕੀ ਜਾਣਕਾਰੀ ਕਿਉਂ ਕਿ ਆਪਣੇ ਤਾਕਤ ਹੈ ਉਨਕੋ ਜਾਦੀ ਜਾਣਕਾਰੀ ਇਹ ਆਪਨੇ ਠੀਕ ਕਹਾ ਕਿ ਲੋਕਲ ਜਬ ਤੱਕ ਨਹੀਂ ਹੋਣਗੇ ਇਹ ਆਪਕਾ ਵਿਸ਼ਾ ਬਿਲਕੁਲ ਸਹੀ ਹੈ ਕਿ ਜਦੋਂ ਤੱਕ ਲੋਕਲ ਲੋਗ ਨਹੀਂ ਹੋਣਗੇ ਨਾਲ ਔਰ ਇਮੋਸ਼ਨਲ ਵੀ ਸੈਂਟੀਮੈਂਟ ਕਨਵਿੰਸ ਕਰਨ ਦੀ ਵੀ ਤਾਕਤ ਹੁੰਦੀ ਹੈ ਲੋਕਲ ਬੰਦਾ ਗੱਲ ਸਮਝਦਾ ਵੀ ਔਰ ਸਮਝਾ ਵੀ ਦਿੰਦਾ ਹੈ ਜਿਹੜਾ ਬਾਹਰੋਂ ਆਇਆ ਹੁੰਦਾ ਕਹਿਰੋਂ ਦੀ ਬਾਦਸ਼ਾਹ ਭਾਵੇਂ ਚੰਗੀ ਹੋਵੇ ਉਹ ਵੀ ਮਾੜੀ ਲੱਗ ਜਾਂਦੀ ਹੈ ਇਹ ਗੱਲ ਤੁਸੀਂ ਠ ਵੀਡੀਓ ਕਰ ਨਹੀਂ ਗੱਲਬਾਤ ਕਰਾਂਦੇ ਨੇ ਪਰ ਹੁਣ ਖੁਦ ਨੂੰ ਅੰਦੋਲਨ ਤੋਂ ਨਿਕਲੀ ਦੀ ਪਾਰਟੀ ਦੱਸ ਕੇ ਅੰਦੋਲਨ ਦੀ ਬੈਨ ਲਗਾ ਗਈ ਜਿੱਦ ਨਹੀਂ ਮੈਂ ਤਾਂ ਦੱਸਿਆ ਕਿ ਉਹਦੇ ਨਾਲ ਨਾ ਸਾਡਾ ਨੁਕਸਾਨ ਹੋਇਆ ਜਿਹੜਾ ਕਿਸਾਨਾਂ ਨੂੰ ਉਹਨਾਂ ਨੇ ਮੰਦ ਭਾਗੀ ਪਾਸ਼ਾ ਬੋਲੀ ਆ ਉਹਦਾ ਇੱਕ ਨੁਕਸਾਨ ਹੋਇਆ ਉਹਦੇ ਨਾਲ ਇੱਕ ਗੱਲਬਾਤ ਅੰਦਰ ਜਿਹੜਾ ਹੈ ਨਾ ਖਿਲਾਰਾ ਪੈ ਗਿਆ ਜਿਹਨੂੰ ਕਹਿੰਦੇ ਨੇ ਨਾ ਖਿਲਾਰਾ ਪੈ ਗਿਆ ਇੱਕ ਮਾਹੌਲ ਦੇ ਅੰਦਰ ਇੱਕ ਸੁਖਮਾ ਮਾਹੌਲ ਜਿਹੜੀ ਗੱਲਬਾਤ ਹੋ ਰਹੀ ਸੀ ਉਹ ਇੱਕ ਨਾ ਫਿਰ ਟੁੱਟੇਗੀ ਕਿਉਂਕਿ ਫਿਰ ਹੁਣ ਕੌਨਫੀਡੈਂਸ ਖਤਮ ਹੋ ਜਾਏਗਾ ਕਿਸਾਨਾਂ ਦਾ ਵੀ ਖਤਮ ਹੋ ਜਾਏਗਾ ਤੇ ਜਿਹੜਾ ਇੱਕ ਸਰਕਾਰ ਦਾ ਵੀ ਸਤ ਜੀ ਸਾਹਿਬ ਤੁਸੀਂ ਕਹਿੰਦੇ ਅਰਵਿੰਦ ਕੇਜਰੀਵਾਲ ਮਸੀਹਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਡੂ ਯੂ ਥਿੰਕ ਹੈ ਹੀ ਭਗਵੰਤ ਮਾਨ ਵੀ ਰਿਪਲੇਸਡ ਬਾਈ ਅਰਵਿੰਦ ਨਹੀਂ ਭਗਵੰਤ ਮਾਨ ਨੂੰ ਹਟਾਉਣ ਦੀ ਦੇਖੋ ਜਿੱਦਣ ਇਹ ਦੇਖੋ ਮੈਂ ਤੇ ਜਿੱਦਣ ਸਿਰਜ਼ਲਟ ਆਇਆ ਸੀ ਉਦੋਂ ਹੀ ਦੱਸਦਾ ਸੀਗਾ ਭਗਵੰਤ ਮਾਨ ਜੀ ਦੀ ਮੀਟ ਕਲਾਸ ਤੇ ਤਿੰਨ ਦਿਨ ਬਾਅਦ ਲੱਗੀ ਆ ਮੈਂ ਉਦੋਂ ਹੀ ਦੱਸਦਾ ਸੀ ਹੁਣ ਕੀ ਕਰਨਗੇ ਭਗਵੰਤ ਮਾਨ ਜੀ ਨੂੰ ਹਟਾਉਣ ਵਾਸਤੇ ਕੇਜਰੀਵਾਲ ਜੀ ਨੇ ਬਹੁਤ ਯਤਨ ਕੀਤੇ ਐਮਐਲਏ ਪੰਜਾਬ ਚ ਇਸੇ ਕਰਕੇ ਪੰਜਾਬ ਤੋਂ ਦਿੱਲੀ ਬੁਲਾਏ ਗਏ ਸੀ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਭਗਵੰਤ ਮਾਨ ਜੀ ਨਹੀਂ ਕਰ ਪਾਰੇ ਨਲਾਇਕਾ ਕੋਈ ਕ੍ਰਪਸ਼ਨ ਕਰ ਰਿਆ ਏ ਇਹ ਡਰਗ ਨਹੀਂ ਸੰਭਾਲ ਪਾਈ ਆ ਹੀ ਕੰਮ ਹੋ ਰਿਆ ਨਾ ਇੱਕੀ ਮੈਸੇਜ ਦਿੱਤਾ ਜਾ ਰਿਹਾ ਜਿਹੜਾ ਤੁਸੀਂ ਸੋਚ ਰਹੇ ਪਏ ਜੇ ਭਗਵੰਤ ਮਾਨ ਨਹੀਂ ਪਾ ਰਿਆ ਪੋਸਟਾਂ ਜਿਹੜੇ ਤੁਸੀਂ ਦੇਖਦੇ ਪਏ ਜੇ ਕਿ ਡਰਗ ਉੱਤੇ ਵਾਰ ਮੈਸੇਜ ਇਹ ਦਿੱਤਾ ਜਾ ਰਿਹਾ ਏ ਕਿ 3 ਸਾਲ ਤੋਂ ਭਗਵੰਤ ਮਾਨ ਜਿਹੜਾ ਸੀਗਾ ਉਹ ਫੇਲ ਹੋ ਚੁੱਕਿਆ ਮੈਸੇਜ ਇਹ ਦਿੱਤਾ ਜਾ ਰਿਹਾ ਏ ਕਿ ਨਾ ਕ੍ਰਪਸ਼ਨ ਸੰਭਲਦੀ ਪਈ ਆ ਨਾ ਕਾਨੂੰਨ ਸੰਭਲਦਾ ਪਿਆ ਇਹ ਨਾ ਡਰਗਸ ਖਤਮ ਹੋ ਰਹੀ ਆ ਮੈਸੇਜ ਇਹ ਦਿੱਤਾ ਜਾ ਰਿਹਾ ਏ ਕਿ ਹੁਣ ਕੇਜਰੀਵਾਲ ਜੀ ਇੱਥੇ ਆ ਕੇ ਬਹਿ ਗਏ ਨੇ ਮਨੀਸ਼ ਸੁਸੋਦੀਆ ਜਾ ਕੇ ਬਹਿ ਗਏ ਨੇ ਹੁਣ ਕ ਇਹੀ ਕੰਮ ਕਰਨ ਵਾਸਤੇ ਉਹਨਾਂ ਨੇ ਪੰਜਾਬ ਦੇ ਐਮਐਲਏ ਬੁਲਾਏ ਸੀ ਐਮਐਲਏ ਇਸ ਗੱਲ ਤੇ ਤੇ ਤਿਆਰ ਸੀ ਉਹ ਕਹਿੰਦੇ ਜੀ ਆਹ ਭਗਵੰਤ ਮਾਨ ਨਲਾਇਕਾ ਔਰ ਅਸੀਂ ਵੀ ਮੰਨਦੇ ਹੁਣੇ ਕੀਤਾ ਨਹੀਂ ਪਰ ਐਮਐਲਏ ਮੰਨਣ ਨੂੰ ਤਿਆਰ ਨਹੀਂ ਸੀ ਇਹਨੂੰ ਹਟਾ ਕੇ ਤੇ ਕੇਜਰੀਵਾਲ ਨੂੰ ਮੰਨ ਲਿਓ ਕਿਨੇ ਅਸੀਂ ਪਿੰਡਾਂ ਚ ਕਿਵੇਂ ਵੜਾਂਗੇ ਕਿਸੇ ਹੋਰ ਨੂੰ ਬਣਾ ਦਿਓ ਪਰ ਭਗਵੰਤ ਮਾਨ ਨੂੰ ਹਟਾ ਕੇ ਕੇਜਰੀਵਾਲ ਨਹੀਂ ਬਣ ਸਕਦਾ ਫਿਰ ਕੇਜਰੀਵਾਲ ਜੀ ਨੇ ਰਸਤਾ ਲਪਾ ਰਾਜ ਸਭਾ ਦਾ ਪੰਜਾਬੀਆਂ ਨੇ ਮਿਲ ਲਾਦਾ ਰਾਜ ਸਭਾ ਦਾ ਰਸਤਾ ਬੰਦ ਕਰਤਾ ਸੰਜੀਵ ਅਰੋੜੇ ਦੀ ਤੇ ਜਮਾਇੰਡ ਤੋਂ ਹੀ ਜ਼ਬਤ ਹੋ ਜੇ ਤੇ ਮੈਨੂੰ ਕੋਈ ਬਹੁਤ ਇਹਦੇ ਕੋਈ ਸ਼ੰਕਾ ਨਹੀਂ ਰਹੀ ਕਿ ਕਿਹਾ ਜਾ ਰਿਹਾ ਹੈ ਕਿ ਅਗਰ ਕੇਜਰੀਵਾਲ ਅਗਰ ਰਾਜੇਸ਼ਵਰ ਨਹੀਂ ਜਾਂਦੇ ਤੇ ਮਨੀਸ਼ ਸ਼ਸ਼ੋਧਿਆ ਨੂੰ ਨਾਮਿਨੇਟ ਕਰਾਇਆ ਤੇ ਉਹਦੀ ਲਗਾਤੇ ਚਲੋ ਮੇਰੀ ਗੱਲ ਸੁਣੋ ਉਹ ਪੂਆ ਦੇ ਮੁੱਛਾ ਹੁੰਦੀਆਂ ਫਿਰ ਕੀ ਹੁੰਦਾ ਕੀ ਹੁੰਦਾ ਕੀ ਹੁੰਦਾ ਚਾਚਾ ਪਰ ਨਹੀਂ ਹੈਗਾ ਨਾ ਪੂਆ ਹੀ ਲੈਣੀ ਆ ਸਿਸਰ ਸਾਹਿਬ ਉਹ ਆਈ ਹੈ ਰਿਪੋਰਟ ਆਈ ਹੈ ਸ਼ਰਾਬ ਵਾਲੇ ਮਾਮਲੇ ਵਿੱਚ ਵਾਟ ਇਜ਼ ਅ ਨੈਕਸਟ ਸ਼ਰਾਬ ਨਹੀਂ ਜੀ ਦੇਖੋ ਕੈਗ ਰਿਪੋਰਟ ਖਾਲੀ ਸ਼ਰਾਬ ਚ ਨਹੀਂ ਆਈ ਕਿਆ ਕਿਆ ਗ੍ਰਿਪੋਰਟ ਸ਼ਰਾਬ ਤੋਂ ਬਾਅਦ ਹੁਣ ਹੈਲਥ ਅੰਦਰ ਆਈ ਆ ਔਰ ਤੁਸੀਂ ਦੇਖਿਆ ਹੋਵੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈਲਥ ਮਾਡਲ ਕਿੰਨਾ ਵਧੀਆ ਕੇਜਰੀਵਾਲ ਜੀ ਦਾ ਇੰਨਾ ਵਧੀਆ ਹੈਲਥ ਮਾਡਲ ਆ ਕਿ ਸਾਰੀਆਂ ਜਿਹੜੇ ਵੈਂਟੀਲੇਟਰ ਸੀਗੇ ਔਰ ਜਿਹੜੇ ਆਕਸੀਜਨ ਕਨਸੈਂਟਰੇਟਰ ਸੀਗੇ ਉਹ ਪੈਕ ਡੱਬਿਆਂ ਚੰਦਰ ਰੱਖਿਓ ਨੇ ਸਵਾਲ ਕੇ ਕਿ ਵਿਚਾਰੇ ਕਿਤੇ ਖਰਾਬ ਨਾ ਹੋ ਜਾਣ ਹਜ਼ਾਰਾਂ ਦੀ ਤਦਾਦ ਅੰਦਰ ਜਨੋ ਸਾਡੀ ਮੁੱਖ ਮੰਤਰੀ ਜੀ ਉੱਥੇ ਜਾਂਦੇ ਨੇ ਜੀਟੀਬੀ ਹਸਪੀਟਲ ਅੰਦਰ ਗੁਰੂ ਤੇਗ ਬਹਾਦਰ ਹਸਪੀਟਲ ਅੰਦਰ ਹਜ਼ਾਰਾਂ ਦੀ ਤਦਾਦ ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ ਉਹ ਵੈਂਟੀਲੇਟਰਾਂ ਨੂੰ ਕਦੀ ਕੱਢਿਆ ਹੀ ਨਹੀਂ ਗਿਆ ਉਹਨਾਂ ਨੂੰ ਹਵਾ ਵੀ ਲਵਾਈ ਗਈ ਜਿਵੇਂ ਕਹਿੰਦੇ ਨਾ ਬੱਚਾ ਕਹਿੰਦਾ ਸਾਡਾ ਬੱਚਾ ਤੇ ਸਭ ਤੋਂ ਜ਼ਿਆਦਾ ਸਮਝਦਾਰਾ ਲਾਇਕ ਆ ਕਹਿੰਦਾ ਕਿੰਨਾ ਕਲਾਇਕ ਆ ਕਹਿੰਦੇ ਕਾਪੀ ਦੇਖੋ ਐ ਸਾਫ ਸੁਥਰੀ ਪਈ ਆ ਇੰਨੀ ਨੀਟ ਐਂਡ ਕਲੀਨ ਆ ਕਹਿੰਦੇ ਇੱਥੇ ਤੇ ਲਿਖਿਆ ਹੀ ਕੁਝ ਨਹੀਂ ਕਿਹਦੇ ਤਾਂ ਹੀ ਤੇ ਕਹਿੰਦੇ ਸਾਡਾ ਬੱਚਾ ਬੜਾ ਲਾਇਕ ਆ ਦੇਖੋ ਕਿੰਨੀ ਸਾਫ ਸੁਥਰੀ ਕਾਪੀ ਆ ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਨਾ ਜਿਹਨੂੰ ਕੇਜਰੀਵਾਲ ਨੂੰ ਤੁਸੀਂ ਲੈ ਕੇ ਆਏ ਜੇ ਪਤਾ ਕੀ ਕਹਰੇ ਮਨੀਸ਼ ਸੁਸੋਦੀਆ ਮੈਨੂੰ ਤੇ ਹੈਰਾਨਗੀ ਹਾਸਾ ਆਉਂਦਾ ਏ ਔਰ ਤੁਸੀਂ ਕਿਉਂ ਉਹਦੇ ਸਵਾਲਾਂ ਦਾ ਜਵਾਬ ਉਹਦੀ ਪ੍ਰ ਕਹਿੰਦਾ ਅਬ ਹਮ ਆਏਂਗੇ ਅਬ ਹਮ ਆਪਣਾ ਸਿੱਖਿਆ ਮਾਡਲ ਲਾ ਕੇ ਹਮ ਬਤਾਏਂਗੇ ਕਿ ਐਸੇ ਪੜਨਾ ਹੈ ਦਸੋ ਪੰਜਾਬ ਨੂੰ ਪੜਨਾ ਸਿਖਾਉਣਾ ਇਹਨਾਂ ਨੇ ਪੰਜਾਬ ਨੇ ਪੂਰੀ ਦੁਨੀਆ ਨੂੰ ਪੜਨੇ ਪਾ ਰੱਖਿਆ ਹੈ ਇਹ ਕਹਿੰਦਾ ਸੀ ਪੰਜਾਬ ਨੂੰ ਪੜਾਉਣਾ ਨਾ ਦਸੋ ਕਰ ਲੋ ਬਾਲੋ ਸਾਹਿਬ ਮੈਂ ਕੇਜਰੀਵਾਲ ਜੀ ਨੂੰ ਦੱਸਣਾ ਚਾਹੁੰਦਾ ਕਿ ਮਨੀਸ਼ ਸੋਧਿਆ ਜੀ ਕਿਵੇਂ ਤੁਸੀਂ ਪੜਾਉਂਦੇ ਪੜਾਉਂਦੇ ਮਗਰੋਂ ਫੇਰ ਦੁਬਾਰਾ ਕਿਸੇ ਨਸਰੀ ਚ ਪਾ ਦੇਣਾ ਤੁਹਾਨੂੰ ਨਾ ਚੱਕਰ ਚ ਪਾ ਦੇ ਇਹਨਾਂ ਦੇ ਡਿੱਕੇ ਚੜੇ ਅੱਗੇ ਅੱਗੇ ਨਹੀਂ ਪੂਰੇ ਉਤਰਦੇ ਪਏ ਥੱਲੇ ਸਰ ਸਾਹਿਬ ਪੰਜਾਬ ਸਰਕਾਰੋਂ ਦਿੱਲੀ ਸਰਕਾਰ ਦੇ ਵਿੱਚ ਇੱਕ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੋਇਆ ਸੀ ਉਹ ਨੌਲੇਜ ਸ਼ੇਅਰਿੰਗ ਨਹੀਂ ਸੀ ਉਹ ਪੈਸਾ ਸ਼ੇਅਰਿੰਗ ਐਗਰੀਮੈਂਟ ਸੀ ਮੇਰੇ ਵੀਰ ਉਹ ਜਾਰੀ ਰੱਖੋਗੇ ਜੋ ਉਹ ਮਰਾ ਮੇਰੀ ਗੱਲ ਸੁਣੋ ਦਿੱਲੀ ਦੀ ਪੰਜਾਬ ਨੂੰ ਕਿਸੇ ਨੌਲੇਜ ਦੀ ਲੋੜ ਨਹੀਂ ਹੈਗੀ ਨਾ ਪੰਜਾਬ ਮਾਫ ਕਰਨਾ ਪੰਜਾਬ ਨੂੰ ਦਿੱਲੀ ਦੀ ਕਿਸੇ ਨੌਲੇਜ ਦੀ ਲੋੜ ਨਹੀਂ ਪੰਜਾਬ ਦੇ ਲੋਕ ਤੇ ਹਰ ਦੁਨੀਆ ਤੇ ਰਾਜ ਕਰਨ ਦੇ ਤੁਸੀਂ ਕਿਹੜੇ ਬਣੇਕੇ ਚ ਪਏ ਜੀ ਮੈਨੂੰ ਇੱਕ ਮਿੰਟ ਪੂਰੀ ਗੱਲ ਸੁਣਣ ਦਿਓ ਰੰਦ ਕਰੋਗੇ ਜੀ ਅਰੇ ਰੰਦ ਕਾਦਾ ਕਰਨਾ ਦਿੱਲੀ ਵਾਲਾ ਨੌਲੇਜ ਹੈ ਹੀ ਕੋਈ ਨਹੀਂ ਕਿਹੜੀ ਨੌਲੀ ਦੇ ਦੇਣਗੇ ਇਹਨਾਂ ਨੂੰ ਇਹ ਤਾਂ ਜਾਏ ਦੇ ਪਿਆਰਾ ਚ ਲੱਟ ਕੇ ਅਮਰੀਕਾ ਪਹੁੰਚ ਜਾਂਦੇ ਨੇ ਤੁਸੀਂ ਨੌਲੀ ਦੇਣੀ ਉਹਨਾਂ ਨੂੰ ਯਾਰ ਤੁਸੀਂ ਕਿਹੜੇ ਗੱਲਾਂ ਕਰੇ ਜਾਂਦੇ ਪਏ ਜੇ ਓਏ ਨੌਲੀ ਐਗਰੀਮੈਂਟ ਕੁਛ ਨਹੀਂ ਸੀ ਇਹ ਪਾਲਿਸੀਆਂ ਬਣਾਉਣੀਆਂ ਸੀ ਸ਼ਰਾਬ ਦੀਆਂ ਕੇਜਰੀਵਾਲ ਦਾ ਇੱਕ ਬੜਾ ਵਧੀਆ ਸਿਸਟਮ ਆ ਉਹਨੇ ਜਿਹੜੀ ਕੱਪ ਦੀ ਪਾਲਸੀ ਬਣਾਉਣੀ ਹੁੰਦੀ ਆ ਨਾ ਉਹਦਾ ਪ੍ਰਚਾਰ ਕਰਨ ਲੱਗ ਪੈਂਦਾ ਪਹਿਲਾਂ ਆਪਾਂ ਇਹ ਕਰਨੇ ਜਾ ਰਹੇ ਆ ਇਸੀ ਇਸੀ ਕ੍ਰਾਂਤੀ ਆ ਜਾਏਗੀ ਕੁਛ ਨਹੀਂ ਸੀਗਾ ਉਹਨੇ ਉੱਥੇ ਦਿੱਲੀ ਚ ਬਹਿ ਕੇ ਪਾਲਿਸੀਆਂ ਬਣਾਉਣੀਆਂ ਸੀਗੀਆਂ ਤੇ ਬਹਾਨਾ ਸੀਗਾ ਵੀ ਦਿੱਲੀ ਜਾਵਾਂਗੇ ਕਿਵੇਂ ਲੋਕ ਰੌਲਾ ਪਾਉਣਗੇ ਆ ਜੀ ਨੌਲੇਜ ਸਰਟੀਫਿਕੇਟ ਨੌਲੇਜ ਸਰਟੀਫਿਕੇਟ ਕੋਈ ਨਹੀਂ ਸੀਗਾ ਇਹ ਸਰਕਾਰ ਤੁਹਾਡੀ ਹੈ ਨਾ ਜੀ ਤੁਹਾਡੀ ਸਰਕਾਰ ਤੋਂ ਹੋ ਸਕਦਾ ਕੋਈ ਨੌਲੇਜ ਨਹੀਂ ਭਾਈ ਪੰਜਾਬ ਦੇ ਲੋਕ ਸਿਆਣੇ ਨੇ ਸੁਝਵਾਨ ਨੇ ਅਸੀਂ ਇਹਨਾਂ ਤੋਂ ਨੌਲੇਜ ਲੈਣ ਜ਼ਰੂਰ ਆ ਸਕਦੇ ਹਾਂ ਇਹਨੂੰ ਨੌਲੇਜ ਦੇ ਨਹੀਂ ਸਕਦੇ ਮੈਂ ਬੜਾ ਕਲੀਅਰ ਹਾਂ ਜੇ ਕੋਈ ਲੈਰਿਟੀ ਦੁਆਰਾ ਪੁਸ਼ਟੀ ਦੁਆਰਾ ਪੁੱਛ ਲਿਓ ਜੀ ਪੰਜਾਬ ਦੇ ਲੋਕਾਂ ਨੂੰ ਨੌਲੇਜ ਦਿੱਤੀ ਨਹੀਂ ਜਾ ਸਕਦੀ ਲਈ ਤੇ ਜਾ ਸਕਦੀ ਹੈ ਨਹੀਂ ਬੜੀ ਮੰਦਪਾਗੀ ਕਟਣਾ ਹੈ ਜੋ ਯੂਕੇ ਦੇ ਅੰਦਰ ਹੋਇਆ ਹੈ ਬਹੁਤ ਮੰਦਪਾਗੀ ਕਟਣਾ ਹੈ ਮੇਰੀ ਕਰੇ ਸ਼ਬਦਾਂ ਦੀ ਨਿੰਦਾ ਕਰਦਾ ਸਾਡੀ ਕਮਿਊਨਿਟੀ ਦਾ ਇਹਦੇ ਨਾਲ ਅਕਸ ਖਰਾਬ ਹੁੰਦਾ ਹੈ ਬਾਰ ਬਾਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਇਹ ਪੇਂਟ ਕੀਤਾ ਜਾਂਦਾ ਹੈ ਚੰਦ ਲੋਕ ਜਿਹੜੇ ਨੇ 10 ਲੋਕ ਸੀਗੇ 10 ਲੋਕ ਸੀਗੇ 10 ਲੋਕ ਸਾਡੀ ਕੋ ਕਮਿਊਨਿਟੀ ਨੂੰ ਰਿਪਰੈਜ਼ੈਂਟ ਨਹੀਂ ਕਰਦੇ ਅਸੀਂ ਦੇਸ਼ ਪ੍ਰਸਤ ਲੋਕ ਆ ਇਸ ਦੇਸ਼ ਦੇ ਆਜ਼ਾਦੀ ਤੋਂ ਲੈ ਕੇ ਅੱਜ ਵੀ ਦੇਸ਼ ਦੇ ਬਾਰਡਰਾਂ ਦੇ ਉੱਤੇ ਜੋ ਸਾਡਾ ਯੋਗਦਾਨ ਆ ਉਹਦਾ ਕੋਈ ਸਾਨੀ ਨਹੀਂ ਹੋ ਸਕਦਾ ਇਸ ਕਰਕੇ ਮੈਂ ਤੇ ਕਲੇ ਸ਼ਬਦਾ ਦੀ ਨਿੰਦਾ ਕਰਦਾ ਐ ਇਸ ਤਰ੍ਹਾਂ ਦੇ ਕੰਮ ਕਰਨੇ ਜਿਸ ਨਾਲ ਸਾਰੀ ਕੌਮ ਦੇਸ਼ ਬਦਨਾਮ ਹੋਵੇ ਔਰ ਸਿੱਖਾਂ ਦੇ ਉੱਤੇ ਕੋਈ ਨਾ ਕੋਈ ਵਿਪਤਾ ਪੈਣ ਆਵੇ ਐਸਾ ਕੰਮ ਕਰਦੇ ਪੈਣੇ ਜਿਹੜੇ ਲੋਕ ਉਹਨਾਂ ਨੂੰ ਜਰੂਰ ਸੋਚਣਾ ਚਾਹੀਦਾ ਜੀ ਅਕਾਲੀ ਦੰਦ ਨੂੰ ਕਿਤੇ ਸਵਾਲ ਚ ਕੀ ਸੁਰਖਿਆ ਦੇ ਸਬੰਧ ਵਿੱਚ ਕਹਿੰਦੇ ਦੇਖਦੇ ਹੋ ਕਿਉਂਕਿ ਅਕਾਲੀ ਦੰਦ ਨੇ ਤੁਸੀਂ ਕਾਫੀ ਸਮਾਂ ਗੰਡਿਆ ਇੱਥੇ ਦੇਖਦੇ ਪੰਜਾਬ ਵੀ ਮੈਂ ਕਿਉਂ ਦੇਖੂੰਗਾ ਉਹ ਦੇਖਣ ਜਨਾ ਦੇਖਣਾ ਮੈਂ ਕਿਉਂ ਦੇਖਾ ਕਿੱਥੇ ਆਉ ਉਹ ਕਿਉਂਕਿ ਇੱਕ ਇੱਕ ਦੂਜੀ ਇੱਕ ਇੱਕ ਸਰਕਾਰ ਕਹਿੰਦੀ ਜਾਨ ਤੁਹਾਡਾ ਬੰਦਾ ਹੋਇਆ ਕਾਫਲਾ ਬੱਟਾ ਸੀਗਾ ਪਰ ਥੋੜਾ ਆਮ ਆਦੀ ਪਾਰਟੀ ਸਿੱਕੇ ਉੱਤੇ ਕਹਿੰਦੇ ਕਿ ਜਦ ਤੁਹਾਡੇ ਨੇਤਾ ਆਉਂਦੇ ਨੇ ਕਹਿੰਦੇ ਉਹਨਾਂ ਨੂੰ ਵੀ ਸੁਰੱਖਿਆ ਦੇਣੇ ਅਸੀਂ ਕਹਿੰਦੇ ਅਸੀਂ ਪ੍ਰੋਟੋਕੋਲ ਤਾਂ ਹਰ ਇੱਕ ਬੰਦੀ ਨੂੰ ਫਾਲੋ ਕਰਾ ਇਹ ਤੇ ਭਾਈ ਸਾਹਿਬ ਉਹ ਬਾਮਾ ਨੂੰ ਹੀ ਦਿੱਤਾ ਹੋਊਗਾ ਉਸ ਤੋਂ ਪਹਿਲਾਂ ਜਾਂ ਟਰੰਪ ਨੂੰ ਦਿੱਤਾ ਹੋਊਗਾ ਪਿਆਹ ਕਾਰਾਂ ਦਾ ਕਾਫਲਾ ਮੈਂ ਤੇ ਅੱਜ ਤੋਂ ਪਹਿਲਾਂ ਸੁਣਿਆ ਨਹੀਂ ਤੁਸੀਂ ਦੇਖਿਆ ਤੁਸੀਂ ਦੇਖਿਆ ਪਿਆਹ ਕਾਰਾਂ ਦਾ ਕਾਫਲਾ ਭਾਈ ਸਾਹਿਬ ਬੰਦਾ ਕਾਰਾਂ ਗਿਆਨ ਦਾ ਥੱਕ ਮੈਂ ਰਾਤ ਨੂੰ ਜਦੋਂ ਵੀਡੀਓ ਦੇਖੀ ਫਿਰ ਮੈਂ ਸੋਚਿਆ ਮੈਂ ਪਾਵਾਂ ਫਿਰ ਮੈਂ ਕਿਹਾ ਗੱਡੀਆਂ ਨਹੀਂ ਗਿਣਨੇ ਜਾ ਰਹੀਆਂ ਮੈਂ ਫਿਰ ਚਸ਼ਮਾ ਕੱਢੀ ਫਿਰ ਮੈਂ ਕਿਹਾ ਹੁਣ ਸਵੇਰੇ ਹੀ ਪਾ ਦਾਂਗੇ ਇੰਨੀਆਂ ਗੱਡੀਆਂ ਗਿਣੀਆਂ ਨਹੀਂ ਜਾ ਰਹੀਆਂ ਸੀ ਰਾਤ ਨੂੰ ਉਹ ਕਹਿੰਦੇ ਸੋਸਲ ਜਵਾਬ ਦੇ ਦਿਓ ਕਾਲੀ ਦਲ ਦਾ ਫਿਰ ਸਹਿਮਤੀ ਹੋ ਸਕਦੀ ਹੈ ਪੰਜਾਬ ਚ ਦੇਖੋ ਅਸੀਂ ਕੱਲੇ ਚੱਲੇ ਸੀਗੇ 2022 ਚ ਵੀ ਅਸੀਂ ਕੱਲੇ ਸੀਗੇ 2024 ਚ ਵੀ ਅਸੀਂ ਕੱਲੇ ਇਲੈਕਸ਼ਨ ਲੜੇ ਸੀ ਔਰ ਗਾਂਵ ਮੈਂ ਅਸੀਂ ਕੱਲੇ ਚੱਲੇ ਸੀ ਤੁਹਾਡੇ ਕਈ ਲੀਡਰ ਕਹਿੰਦੇ ਨੇ ਕਿ ਕਾਲੀ ਦਲ ਦਾ ਸਹਿਮਤੀ ਹੋਣਾ ਬਿਲਕੁਲ ਨਹੀਂ ਜੀ ਮੈਨੂੰ ਨਹੀਂ ਪਤਾ ਜਿੰਨਾ ਸੋਖਾ ਹੈ ਨਹੀਂ ਦੇਖੋ ਮੈਨੂੰ ਨਹੀਂ ਪਤਾ ਮੈਂ ਕਿਸੇ ਨੂੰ ਕੌਂਟਰਡਿਕਟ ਨਹੀਂ ਕਰਦਾ ਮੇਰੇ ਕੋਲ ਜੋ ਜਾਣਕਾਰੀ ਆ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ ਸੀ ਕੱਲੇ ਚੱਲਦੇ ਸੀਗੇ 2022 'ਚ ਕੱਲੇ ਹੀ 2024 ਸੀਗੇ ਔਰ ਕੱਲੇ ਅਸੀਂ ਚੱਲਦੇ ਪਏ ਆ ਅਸੀਂ ਨਿਰੰਤਰ ਅੱਗੇ ਵਧਦੇ ਪਏ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਨਾਲ ਸਿੱਧਾ ਸਰਕਾਰ ਬਣਾਉਣਾ ਹੈ ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ ਜੇ ਉਹਨਾਂ ਨੂੰ ਦਿਨ ਜਿੱਤਣਾ ਹੈ ਦੂਜੀ ਗੱਲ ਮੈਂ ਹੁਣ ਵੀ ਬਾਹਰ ਮੀਡੀਆ ਵਾਲੇ ਗੱਲ ਕਰ ਰਹੇ ਸੀਗੇ ਅੰਦਰ ਬਣਨ ਤੋਂ ਪਹਿਲਾਂ ਹੀ ਕਿ ਜਿੱਤੇ ਹੁਣ ਪੰਜਾਬ ਦਿੱਲੀ ਜਿੱਤ ਲਈ ਹੁਣ ਪੰਜਾਬ ਜਿੱਤੋਗੇ ਰਾਉ ਸਾਨੂੰ ਇਹ ਜਿੱਦ ਗੱਲਾਂ ਨਾ ਕਰੋ ਅਸੀਂ ਕੋਈ ਜਿੱਤਣਾ ਨਹੀਂ ਹੈਗਾ ਅਸੀਂ ਤਾਂ ਪੰਜਾਬੀ ਦਾ ਦਿਲ ਜਿੱਤ ਲਈਏ ਨਾ ਉਹੀ ਬਹੁਤ ਅਸੀਂ ਕੋਈ ਪੰਜਾਬ ਜਿੱਤਣਾ ਨਹੀਂ ਇਸ ਪੰਜਾਬ ਨੂੰ ਕੋਈ ਜਿੱਤ ਸਕਿਆ ਨਹੀਂ ਇਸ ਜਿੱਤਣ ਦੀ ਮਨਛਾ ਨਾ ਆਇਆ ਅਸੀਂ ਤੇ ਕੇਵਲ ਔਰ ਕੇਵਲ ਪੰਜਾਬੀਆਂ ਦਾ ਦਿਲ ਜਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ ਇਹ ਸਾਡਾ ਮਕਸਦ ਨਹੀਂ ਉਹ ابھی ਪਾਰਟੀ ਡਿਸਾਈਡ ਕਰੇਗੀ ਉਸ पे ਮੈਂ ਨਹੀਂ ਕਹਿ ਸਕਦਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ